ਦੇਖੋ ਵੀਰੇ, ਅੱਜ ਆਪਾਂ ਕਣਕ ਦੀ ਬਿਜਾਈ ਕਰ ਰਹੇ ਹਾਂ। ਦੇਖੋ ਵੀਰੇ, ਆਪਾਂ ਨੇ ਕੋਈ ਡਾਈ ਦੀ ਲੋੜ ਨਹੀਂ, ਬਿਨਾਂ ਡਾਈ ਤੋਂ ਬੀਜ ਰਹੇ ਆਪਾਂ, ਔਰਗੈਨਿਕ ਕਣਕ ਬੀਜ ਰਹੇ ਆਪਣੀ। ਦੇਖੋ ਵੀਰੇ, ਆਪਣੀ ਕਣਕ ਦੀ ਬਿਜਾਈ ਹੋ ਰਹੀ ਹੈ ਸ਼ੁਰੂ ਤੇ ਦੇਸੀ ਕਣਕ ਬੰਸੀ। ਦੇਖੋ, ਆਪਾਂ ਨੇ ਜਿਹੜਾ ਯੂਰੀਆ ਵਾਲਾ ਆਪਾਂ ਨੇ ਝੰਜਟ ਹੀ ਮੁਕਾਤਾ, ਨਾ ਮਿਲੇ ਨਾ ਆਪਾਂ ਨੇ ਪਾਇਆ। ਦੇਖੋ, ਆਪਾਂ ਨੇ ਚੈਨ ਉਹਦੀ ਹੈ ਹੀ ਨਹੀਂ, ਚੈਨ ਤੁਹਾਡੇ ਸਾਹਮਣੇ ਚੱਲੇ ਨਹੀਂ ਰਿਹਾ, ਕੱਲੀ ਕਣਕ ਕਣਕ ਬੀਜ ਰਿਹਾ ਬੈੱਡਾਂ ਤੇ। ਤੁਹਾਡੇ ਸਾਹਮਣੇ ਬਿਜਾਈ ਹੋ ਰਹੀ ਆ। ਬਾਕੀ ਜਿੱਦੇ ਲਿਕੜ ਗਈ ਉਹਦੇ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੀ ਲਿਕੜਦੀ ਆ। ਤੇ ਥੋੜੀ ਮਸ਼ੀਨ ਇਹ ਪੁਰਾਣੇ ਮਾਡਲ ਦੀ ਆ। ਤੇ ਦੇਖੋ, ਬਿਜਾਈ ਆਪਣੀ ਤਕਰੀਬਨ ਥੋੜੀ ਜਿਹੀ ਹੋ ਰਹਿ ਗਈ ਹੁਣ। ਦੇਖੋ ਕਿਵੇਂ ਹੋ ਰਹੀ ਹੈ। ਬਾਕੀ ਜਿੱਦੇ ਹਰੀ ਹੋਈ ਤੁਹਾਨੂੰ ਉਹਦੇ ਦਿਖਾਵਾਂਗੇ ਆਪਣੀ ਦੇਸੀ ਵੈਰਾਈਟੀ ਬਾਂਸੀ। ਤੇ ਆਪਾਂ ਤਾਂ ਇਹ ਆਪਣੇ ਵਾਸਤੇ ਬੀਜ ਰਹੇ ਹਾਂ ਬਿਨਾਂ ਰੇਹ ਸਪਰੇਅ ਤੋਂ। ਦੇਖੋ, ਤੇ ਆਹ ਉਹ ਆਪਣਾ ਗੰਨਾ ਖੜਾ ਸ਼ੱਕਰ ਵਾਸਤੇ, ਗੰਨੇ ਵਾ ਉਹਦੇ ਗੁੜ ਵਾਸਤੇ ਥੋੜਾ ਥੋਂ। ਤੇ ਇੱਧਰ ਆਪਣਾ ਕਹਿੰਦਾ ਕਣਕ ਦੀ ਬਿਜਾਈ ਹੋ ਰਹੀ ਬਿਨਾਂ ਰੇਹ ਸਪਰੇਅ ਤੋਂ, ਕੁੱਡਾਂ ਵਾਲੀ ਕਣਕ ਤੁਹਾਡੇ ਸਾਹਮਣੇ। ਦੇਖੋ ਵੀਰੇ, ਚਾਰ ਗੁੱਡ ਬੀਜਦੀ ਆ ਤੇ ਚਾਰ ਇੱਕ ਪਾਸੇ ਤੇ ਚਾਰ ਇੱਕ ਪਾਸੇ, ਅੱਠ ਗੁੱਡ ਤਕਰੀਬਨ ਬੀਜਦੀ ਆ ਇਹ ਤੁਹਾਡੇ ਸਾਹਮਣੇ। ਐਨ ਦੇਖੋ, ਬਿਜਾਈ ਤਾਂ ਵਧੀਆ ਹੋ ਰਹੀ ਆ, ਗਿੱਲ ਵੀ ਆਪਣੀ ਫੁੱਲ ਆ। ਪਹਿਲਾਂ ਆਪਾਂ ਨੇ ਉਰੇ ਝੋਨਾ ਲਾਇਆ ਹੋਇਆ ਸੀ ਤੇ ਉਹ ਵੀ ਬਿਨਾਂ ਰੇਹ ਸਪਰੇਅ ਤੋਂ ਸੀ, ਤੇ ਕਿਉਂਕਿ ਇਹ ਆਪਣਾ ਘਰ ਵਾਸਤੇ ਰੱਖਿਆ ਹੋਇਆ ਖੱਤਾ। ਦੇਖੋ ਵੀਰੇ, ਵੀਡੀਓ ਬਣਾਉਂਦੇ ਬਣਾਉਂਦੇ ਆਪਣੀ ਬਿਜਾਈ ਹੋ ਗਈ ਐਨ ਵਧੀਆ। ਬਾਕੀ ਜਿੱਦੇ ਹਰੀ ਹੋ ਗਈ ਤੁਹਾਨੂੰ ਉੱਤੇ ਵੀ ਦਿਖਾਵਾਂਗੇ, ਕਿਉਂਕਿ ਇਹਦੇ ਵਿੱਚ ਇੱਕ ਤਾਂ ਗੁੱਡਣੀ ਬਹੁਤ ਆਸਾਨ ਆ ਇਹ, ਇਹਦੇ 'ਚ ਹੌਲੀ ਹੌਲੀ ਫੇਰ ਕੇ ਐਨ ਵਧੀਆ ਗੁੱਡੀ ਜਾਂਦੀ ਆ।